ਪਿਆਰੇ ਸਾਥੀਓ, ਇਸ ਤਰ੍ਹਾਂ ਦੀ ਜਾਣਕਾਰੀ ਸਾਨੂੰ ਆਪਣੇ ਦਾਦੀਆਂ, ਨਾਨੀਆਂ ਅਤੇ ਪੁਰਾਣੇ ਬਜ਼ੁਰਗਾਂ ਤੋਂ ਮਿਲਦੀ ਸੀ, ਕਿਉਂਕਿ ਇਹ ਗੱਲਾਂ ਉਹਨਾਂ ਦੀ ਤੰਦਰੁਸਤੀ ਦਾ ਰਾਜ਼ ਸੀ। ਅਸੀਂ ਅਜਿਹੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹਾਂਗੇ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਆਓ ਜਾਣਦੇ ਹਾਂ ਇਹਨਾਂ ਖਾਸ ਗੱਲਾਂ ਬਾਰੇ। ਨੰਬਰ 1, ਰਸੋਈ ਵਿੱਚ ਕਦੇ ਵੀ ਹਿੱਟ ਨਾ ਛਿੜਕੋ, ਕਿਉਂਕਿ ਗੈਸ ਅਤੇ ਫਰਿੱਜ ਦੇ ਕਾਰਨ ਅੱਗ ਲੱਗ ਸਕਦੀ ਹੈ। ਨੰਬਰ 2, ਚਿਹਰੇ ਦੇ ਦਾਗ ਦੂਰ ਕਰਨ ਲਈ ਟਮਾਟਰ ਕੱਟ ਕੇ ਦਾਗਾਂ ਉੱਤੇ ਲਗਾਓ, ਹੌਲੀ-ਹੌਲੀ ਦਾਗ ਦੂਰ ਹੋ ਜਾਣਗੇ। ਨੰਬਰ 3, ਚਿਹਰੇ ਉੱਪਰ ਨਾਰੀਅਲ ਤੇਲ ਲਗਾਉਣ ਨਾਲ ਮੱਛਰ ਨਹੀਂ ਲੜਦੇ। ਨੰਬਰ 4, ਥੋੜ੍ਹੀ ਜਿਹੀ ਭੁੱਖ ਸਹਿਣ ਦੀ ਆਦਤ ਪਾਓ ਤੇ ਜਦੋਂ ਪੂਰੀ ਭੁੱਖ ਲੱਗ ਜਾਵੇ ਫਿਰ ਰੋਟੀ ਖਾਓ। ਇਸ ਤਰ੍ਹਾਂ ਕਰਨ ਨਾਲ ਸਰੀਰ ਜ਼ਿਆਦਾ ਤਾਕਤ ਮਹਿਸੂਸ ਕਰਦਾ ਅਤੇ ਦਿਮਾਗ ਵੀ ਤੇਜ਼ ਹੁੰਦਾ ਹੈ। ਨੰਬਰ 5, ਜੇਕਰ ਤੁਹਾਡੇ ਘਰ ਵਿੱਚ ਲੰਮੇ ਸਮੇਂ ਤੋਂ ਕੋਈ ਰੋਗੀ ਬਿਮਾਰ ਪਿਆ ਹੈ ਤਾਂ ਉਸਦੇ ਸਿਰਹਾਣੇ ਕੱਚ ਦੇ ਬਰਤਨ ਵਿੱਚ ਨਮਕ ਪਾ ਕੇ ਰੱਖ ਦਿਓ ਅਤੇ ਹਰ ਮਹੀਨੇ ਨਮਕ ਬਦਲਦੇ ਰਹੋ, ਰੋਗੀ ਠੀਕ ਹੋ ਜਾਵੇਗਾ। ਨੰਬਰ 6, ਜੋ ਲੋਕ ਰੋਜ਼ਾਨਾ ਦਹੀਂ ਖਾਂਦੇ ਹਨ, ਉਹਨਾਂ ਨੂੰ ਪਿਸ਼ਾਬ ਦੀ ਇਨਫੈਕਸ਼ਨ ਨਹੀਂ ਹੁੰਦੀ। ਨੰਬਰ 7, ਘਰ ਵਿੱਚ ਨਮਕ ਵਾਲਾ ਪੋਚਾ ਲਾਉਣ ਨਾਲ ਮਾੜੇ ਪ੍ਰਭਾਵ ਦੂਰ ਹੁੰਦੇ ਹਨ, ਲੜਾਈ ਕਲੇਸ਼ ਦੂਰ ਹੁੰਦਾ ਹੈ, ਦਰਿੱਦਰ ਖਤਮ ਹੋ ਕੇ ਬਰਕਤ ਪੈਣੀ ਸ਼ੁਰੂ ਹੋ ਜਾਂਦੀ ਹੈ। ਮੰਗਲਵਾਰ ਅਤੇ ਸ਼ਨੀਵਾਰ ਨੂੰ ਨਮਕ ਦਾ ਪੋਚਾ ਲਾਉਣਾ ਸ਼ੁਭ ਮੰਨਿਆ ਜਾਂਦਾ ਹੈ। 8, ਜੇਕਰ ਵਾਰ-ਵਾਰ ਆਲਸ ਹੋਵੇ, ਕੰਮ ਕਰਨ ਨੂੰ ਜੀਅ ਨਾ ਕਰੇ, ਪਾਣੀ ਦੀ ਬਾਲਟੀ ਵਿੱਚ ਨਮਕ ਪਾ ਕੇ ਇਸ਼ਨਾਨ ਕਰ ਲਓ, ਆਲਸ ਦੂਰ ਹੋ ਜਾਵੇਗਾ। ਜੇਕਰ ਨਜ਼ਰ ਲੱਗੀ ਹੈ ਤਾਂ ਉਹ ਵੀ ਦੂਰ ਹੋ ਜਾਵੇਗੀ। ਨੰਬਰ 9, ਇੱਕ ਵਾਰ ਬਣੀ ਹੋਈ ਚਾਹ ਨੂੰ ਦੁਬਾਰਾ ਗਰਮ ਕਰਕੇ ਪੀਣ ਨਾਲ ਜ਼ਹਿਰੀਲੇ ਤੱਤ ਪੈਦਾ ਹੋ ਜਾਂਦੇ ਹਨ। ਨੰਬਰ 10, ਜੋ ਲੋਕ ਪਾਣੀ ਘੱਟ ਪੀਂਦੇ ਹਨ, ਉਹਨਾਂ ਦਾ ਬੁੱਲ੍ਹਾਂ ਦਾ ਰੰਗ ਕਾਲਾ ਹੋ ਜਾਂਦਾ ਹੈ ਅਤੇ ਚਿਹਰੇ ਦੀ ਚਮਕ ਘੱਟ ਜਾਂਦੀ ਹੈ, ਛਾਈਆਂ, ਫਿੰਸੀਆਂ ਆਦਿ ਦੀ ਸਮੱਸਿਆ ਹੋ ਜਾਂਦੀ ਹੈ। ਜੋ ਔਰਤਾਂ ਕੱਚੇ ਪਿਆਜ਼ ਦੀ ਵਰਤੋਂ ਕਰਦੀਆਂ ਹਨ, ਉਹਨਾਂ ਨੂੰ ਥਕਾਵਟ ਘੱਟ ਮਹਿਸੂਸ ਹੁੰਦੀ ਹੈ। ਨੰਬਰ 13, ਰੋਜ਼ਾਨਾ 10 ਤੋਂ 15 ਮਿੰਟ ਸੈਰ ਕਰਨ ਨਾਲ ਡਿਪਰੈਸ਼ਨ ਦੀ ਸਮੱਸਿਆ ਤੋਂ ਬਚਿਆ ਜਾ ਸਕਦਾ ਹੈ। ਹਰੇਕ ਗੱਲ ਬਾਰੇ ਜ਼ਿਆਦਾ ਸੋਚਣ ਵਾਲੇ ਲੋਕ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ, ਅਜਿਹੀਆਂ ਗੱਲਾਂ ਦਿਮਾਗ ਵਿੱਚ ਘੜ ਲੈਂਦੇ ਨੇ ਜੋ ਅਸਲ ਵਿੱਚ ਕਦੀ ਨਹੀਂ ਹੁੰਦਾ। ਰਾਤ ਵਾਲੀ ਬੇਹੀ ਰੋਟੀ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਪੁਰਾਣੇ ਸਮੇਂ ਵਿੱਚ ਲੋਕ ਰਾਤ ਦੀ ਬਚੀ ਹੋਈ ਰੋਟੀ ਦੁੱਧ ਨਾਲ ਖਾਂਦੇ ਸੀ, ਇਸ ਕਰਕੇ ਉਹਨਾਂ ਨੂੰ ਗੈਸ, ਐਸੀਡਿਟੀ ਅਤੇ ਪੇਟ ਨਾਲ ਸੰਬੰਧਿਤ ਬਿਮਾਰੀਆਂ ਘੱਟ ਲੱਗਦੀਆਂ ਸਨ। ਜੇਕਰ ਤੁਹਾਡੀਆਂ ਅੱਖਾਂ ਵਿੱਚ ਬਿਨਾਂ ਵਜ੍ਹਾ ਤੋਂ ਪਾਣੀ ਆ ਰਿਹਾ ਹੈ ਤਾਂ ਸਮਝ ਜਾਓ ਕਿ ਨਿਗਾਹ ਘਟਣੀ ਸ਼ੁਰੂ ਹੋ ਗਈ ਹੈ। ਸਵੇਰੇ ਉੱਠ ਕੇ ਗੁਨਗੁਨੇ ਪਾਣੀ ਵਿੱਚ ਨਮਕ ਮਿਲਾ ਕੇ ਪੀਣ ਨਾਲ ਛਾਤੀ ਬਿਲਕੁਲ ਸਾਫ਼ ਹੋ ਜਾਂਦੀ ਹੈ। ਜਾਮਣ ਖਾਣ ਨਾਲ ਮੂੰਹ ਦੀ ਬਦਬੂ ਅਤੇ ਦੰਦਾਂ ਦੀ ਖਰਾਬੀ ਨੂੰ ਦੂਰ ਕਰਦਾ ਹੈ। ਜੇਕਰ ਹੱਥਾਂ 'ਤੇ ਸਿਆਹੀ ਲੱਗ ਜਾਵੇ ਤਾਂ ਨਿੰਬੂ ਰਗੜਨ ਨਾਲ ਦਾਗ ਦੂਰ ਹੋ ਜਾਂਦੇ ਹਨ।
ਜੇਕਰ ਸੱਟ ਲੱਗ ਜਾਵੇ ਤਾਂ ਖੂਨ ਵਹਿਣਾ ਬੰਦ ਨਾ ਹੋਵੇ ਤਾਂ ਸੱਟ ਵਾਲੀ ਥਾਂ 'ਤੇ ਬਰਫ਼ ਰੱਖਣ ਨਾਲ ਖੂਨ ਵਹਿਣਾ ਬੰਦ ਹੋ ਜਾਵੇਗਾ। ਜੇਕਰ ਅੱਗ ਨਾਲ ਤੁਹਾਡੇ ਸਰੀਰ ਦਾ ਕੋਈ ਵੀ ਅੰਗ ਸੜ ਜਾਵੇ ਤਾਂ ਤੁਰੰਤ ਉਸ ਉੱਤੇ ਨਾਰੀਅਲ ਦਾ ਤੇਲ ਜਾਂ ਮਹਿੰਦੀ ਜਾਂ ਫਿਰ ਟੂਥਪੇਸਟ ਲਗਾਉਣ ਨਾਲ ਤਕਲੀਫ ਤੋਂ ਆਰਾਮ ਮਿਲਦਾ ਹੈ। ਜੇਕਰ ਤੁਹਾਡੇ ਸਿਰ ਦਾ ਦਰਦ ਠੀਕ ਨਾ ਹੋਵੇ ਤਾਂ ਤੁਲਸੀ ਦੇ ਪੱਤੇ ਅਦਰਕ ਦੇ ਰਸ ਵਿੱਚ ਮਿਲਾ ਕੇ ਸਿਰ ਉੱਤੇ ਲੇਪ ਕਰੋ, ਇਸ ਨਾਲ ਦਰਦ ਤੋਂ ਛੁਟਕਾਰਾ ਮਿਲਦਾ ਹੈ। ਜੇਕਰ ਤੁਹਾਡੇ ਸਰੀਰ 'ਤੇ ਕਿਸੇ ਵੀ ਅੰਗ 'ਤੇ ਸੋਜ ਹੋਵੇ ਤਾਂ ਗੁਲਾਬ ਜਲ ਵਿੱਚ ਕਪੂਰ ਮਿਲਾ ਕੇ ਲਗਾਉਣ ਨਾਲ ਸੋਜ ਤੋਂ ਰਾਹਤ ਮਿਲਦੀ ਹੈ। ਜੇਕਰ ਬੱਚੇ ਦੇ ਪੇਟ ਵਿੱਚ ਕੀੜੇ ਹਨ, ਉਸ ਨੂੰ ਪਿਆਜ਼ ਦਾ ਰਸ ਦਿਓ, ਸਵੇਰੇ ਸ਼ਾਮ ਇੱਕ ਇੱਕ ਚਮਚ। ਜ਼ਿਆਦਾ ਪਾਣੀ ਪੀਣ ਨਾਲ ਇਨਸਾਨ ਹਮੇਸ਼ਾ ਤੰਦਰੁਸਤ ਰਹਿੰਦਾ ਹੈ। ਕੱਚੇ ਅੰਬ ਦੇ ਛਿਲਕਿਆਂ ਨੂੰ ਉਬਾਲ ਕੇ ਕਾੜ੍ਹਾ ਬਣਾ ਕੇ 3 ਦਿਨ ਇੱਕ ਇੱਕ ਚਮਚ ਪੀਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਗੁਲਾਬ ਦਾ ਫੁੱਲ ਸੁੰਘਣ ਨਾਲ ਡਿਪਰੈਸ਼ਨ ਦੂਰ ਹੁੰਦਾ ਹੈ। ਰੋਟੀ ਖਾਣ ਤੋਂ ਬਾਅਦ ਸੇਬ ਦਾ ਇੱਕ ਟੁਕੜਾ ਖਾਣ ਨਾਲ ਰੋਟੀ ਜਲਦੀ ਹਜ਼ਮ ਹੁੰਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਗੁਨਗੁਨੇ ਪਾਣੀ ਪੀਣ ਨਾਲ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਹਨ। ਸੌਣ ਤੋਂ ਅੱਧਾ ਘੰਟਾ ਜਾਂ 1 ਘੰਟਾ ਪਹਿਲਾਂ ਫੋਨ ਨੂੰ ਸਾਈਡ 'ਤੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਦਿਮਾਗ ਨੂੰ ਸ਼ਾਂਤੀ ਤੇ ਰੈਸਟ ਮਿਲਦੀ ਹੈ ਤੇ ਨੀਂਦ ਵੀ ਚੰਗੀ ਆਉਂਦੀ ਹੈ। ਸਿਹਤਮੰਦ ਗੱਲਾਂ ਅਤੇ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।